ਸੂਬੇ ਦੇ ਵਿੱਚ ਝਪੱਟਮਾਰਾਂ ਦੀ ਗਿਣਤੀ ਲਗਾਤਾਰ ਵੱਧਦੀ ਹੀ ਜਾ ਰਹੀ ਹੈ ਤੇ ਇਹ ਝਪੱਟਮਾਰ ਲਗਾਤਾਰ ਆਏ ਦਿਨ ਕਿਸੇ ਨਾ ਕਿਸੇ ਘਟਨਾ ਨੂੰ ਅੰਜਾਮ ਦਿੰਦੇ ਹੀ ਰਹਿੰਦੇ ਨੇ। ਅਜਿਹਾ ਹੀ ਤਾਜ਼ਾ ਮਾਮਲਾ ਰਾਜਪੁਰਾ ਦੇ ਪਟਿਆਲਾ ਰੋਡ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਮੋਟਰਸਾਈਕਲ ਸਵਾਰ ਪੈਸਿਆਂ ਨਾਲ ਭਰਿਆ ਹੋਇਆ ਬੈਗ ਲੈ ਕੇ ਜਾ ਰਿਹਾ ਸੀ ਅਤੇ ਦੋ ਝਪੱਟਮਾਰ ਉਸ ਦੇ ਪਿੱਛੇ ਆਉਂਦੇ ਨੇ ਅਤੇ ਉਹ ਬੈਗ ਖੋਹ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਤਾਂ ਮਿਲੀ ਜਾਣਕਾਰੀ ਦੇ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਪਟਿਆਲਾ ਰੋਡ ਦੇ ਉੱਪਰ ਸਥਿਤ ਇੱਕ ਬੈਂਕ ਦੇ ਵਿੱਚ ਵਿਅਕਤੀ ਗਿਆ ਸੀ ਆਪਣੀ ਪਤਨੀ ਦੇ ਨਾਲ। ਉਸ ਦੇ ਵਿੱਚੋਂ ਉਸਨੇ ਬੈਂਕ ਦੇ ਵਿੱਚੋਂ ਦਸ ਲੱਖ ਦੇ ਕਰੀਬ ਨਗਦ ਰਾਸ਼ੀ ਵੀ ਕਢਵਾਈ ਸੀ। ਨਗਦ ਰਾਸ਼ੀ ਕਢਵਾਉਣ ਤੋਂ ਬਾਅਦ ਜਿਵੇਂ ਹੀ ਮੋਟਰਸਾਈਕਲ ਸਵਾਰ ਆਪਣੀ ਪਤਨੀ ਦੇ ਨਾਲ ਉੱਥੋਂ ਨਿਕਲਦਾ ਹੈ ਤਾਂ ਉਸ ਦੇ ਪਿੱਛੇ ਅਚਾਨਕ ਹੀ ਦੋ ਝਪੱਟਮਾਰ ਆਉਂਦੇ ਨੇ ਅਤੇ ਉਸ ਦੇ ਪਿੱਛੋਂ ਪੈਸਿਆਂ ਦਾ ਭਰਿਆ ਹੋਇਆ ਬੈਗ ਝਪੱਟਾ ਮਾਰ ਕੇ ਖੋਹ ਕੇ ਫਰਾਰ ਹੋ ਜਾਂਦੇ ਨੇ। ਤਾਂ ਇਹ ਮਿਲੀ ਜਾਣਕਾਰੀ ਦੇ ਅਨੁਸਾਰ ਇਹ ਪਤਾ ਚੱਲਿਆ ਕਿ ਇਹ ਮਾਮਲਾ ਰਾਜਪੁਰਾ ਪਟਿਆਲਾ ਰੋਡ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਸ਼ਿਵ ਮੰਦਿਰ ਦੇ ਕੋਲ ਇਸ ਘਟਨਾ ਨੂੰ ਦੋ ਝਪੱਟਮਾਰਾਂ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਫਿਲਹਾਲ ਰਾਜਪੁਰਾ ਪੁਲਿਸ ਜਿਹੜੀ ਹੈ ਡੀਐਸਪੀ ਵਿਕਰਮ ਬਰਾੜ ਦੀ ਅਗਵਾਈ ਦੇ ਵਿੱਚ ਇਸ ਮਾਮਲੇ ਦੀ ਪੂਰੀ ਤਰ੍ਹਾਂ ਜਾਂਚ ਕਰ ਰਹੀ ਹੈ।
ਤੁਸੀਂ ਤਾਂ ਫਿਰ ਜਾਣਕਾਰੀ ਦਿਓ ਸਰ।
ਕੇਂਦਰਾ ਬੈਂਕ ਤੋਂ ਉਹਨਾਂ ਦਾ ਅਹ ਉਹਨਾਂ ਨੇ ਦਸ ਲੱਖ ਰੁਪਏ ਕੈਸ਼ ਕਢਾਇਆ ਸੀ। ਕੈਸ਼ ਕਢਾ ਕੇ ਉਹਨਾਂ ਨੇ ਮੋਟਰਸਾਈਕਲ ਦੇ ਅੱਗੇ ਟੈਂਕੀ ਦੇ ਬੈਗ ਰੱਖ ਲਿਆ।
ਜੀ।
ਪ੍ਰੋਪਰ ਫੜਿਆ ਹੋਇਆ ਨਹੀਂ ਸੀ। ਪਿੱਛੋਂ ਦੋ ਬਾਈਕ ਵਾਲੇ ਆਏ, ਉਹ ਬੈਗ ਉਸ ਤਰ੍ਹਾਂ ਉਸ ਤਰ੍ਹਾਂ ਚੱਕ ਕੇ ਉਸ ਤਰ੍ਹਾਂ ਹੀ ਭੱਜ ਗਏ।
ਕਿੰਨੇ ਪੈਸੇ ਸਰ?
ਉਹ ਦਸ ਲੱਖ ਰੁਪਏ ਦਾ ਸਰ।
ਹੋਰ ਕੋਈ
ਸਰ, ਕੋਈ ਦੱਸਿਆ ਜੀ ਉਹਨਾਂ ਨੇ ਕਿ ਕਿਸ ਵਾਸਤੇ ਕਢਾਏ ਸੀਗੇ ਜੀ ਪੈਸੇ, ਕੀ ਕਰਨਾ ਸੀਗਾ ਜੀ?
ਅੱਜ ਤਫਤੀਸ਼ ਜਾਰੀ ਹੈ ਜਿਹਦੇ ਪਤਾ ਕਰਾਂਗੇ ਸਾਰਾ।
ਰਿਪੋਰਟ ਦਰਜ ਕਰਾ ਗਏ ਸਰ?
ਹਾਂਜੀ ਹਾਂਜੀ।
ਕਿੱਥੋਂ ਦੇ ਰਹਿਣੇ ਵਾਲੇ ਸਰ?
ਆਂਦੇ ਨੇ ਹੇੜਾ ਪਿੰਡ ਦੇ ਜੀ।
ਮਾਲਕ ਦੀ ਮੈਂ ਸਰ ਕਿ ਕੋਈ ਹੋਰ?
ਹਾਂਜੀ, ਹਸਬੈਂਡ ਵਾਈਫ।
ਹੁਣ ਪੁਲਿਸ ਕੀ ਕਾਰਵਾਈ ਕਰੇ ਸਰ?
ਤਫਤੀਸ਼ ਜਾਰੀ ਹੈ ਜੀ, ਐਫ ਆਈ ਆਰ ਦਰਜ ਕਰਕੇ ਆਪਾਂ ਛਾਣਬੀਣ ਕਰ ਰਹੇ ਹਾਂ ਜੀ ਅੱਗੇ ਤੱਕ।
ਸਰ, ਉਹਨਾਂ ਨੇ ਦੱਸਿਆ ਨਹੀਂ ਕੋਈ ਵਿਆਹ ਵਗੈਰਾ ਸੀ ਜਾਂ ਕਿ ਕਾਹਦੇ ਵਾਸਤੇ ਮਤਲਬ ਚਾਹੀਦੇ ਸੀ ਜੀ ਪੈਸੇ?
ਉਹ ਕਹਿੰਦੇ ਸੀ ਵਿਆਹ ਵਾਸਤੇ ਸੀ ਜੀ ਕਹਿੰਦੇ ਜ਼ਮੀਨ।
ਇਹ ਸਰ ਰੇਕੀ ਬੈਂਕ ਤੋਂ ਹੀ ਹੋਈ ਹੈ ਜੀ, ਇਸ ਤਰ੍ਹਾਂ ਬੈਂਕ ਤੋਂ ਲੈ ਕੇ?
ਇਸ ਬਾਰੇ ਤਫਤੀਸ਼ ਜਾਰੀ ਹੈ ਜੀ, ਜੇ ਬਾਕੀ ਬਾਤ ਦੇਖਦੇ ਹਾਂ ਕੀ ਹੈ। ਠੀਕ ਹੈ।
ਤੁਸੀਂ ਤਾਂ ਫਿਰ ਜਾਣਕਾਰੀ ਦਿਓ ਸਰ।
ਕੇਂਦਰਾ ਬੈਂਕ ਤੋਂ ਉਹਨਾਂ ਦਾ ਅਹ ਉਹਨਾਂ ਨੇ ਦਸ ਲੱਖ ਰੁਪਏ ਕੈਸ਼ ਕਢਾਇਆ ਸੀ। ਕੈਸ਼ ਕਢਾ ਕੇ ਉਹਨਾਂ ਨੇ ਮੋਟਰਸਾਈਕਲ ਦੇ ਅੱਗੇ ਟੈਂਕੀ ਦੇ ਬੈਗ ਰੱਖ ਲਿਆ।
ਜੀ।
ਪ੍ਰੋਪਰ ਫੜਿਆ ਹੋਇਆ ਨਹੀਂ ਸੀ। ਪਿੱਛੋਂ ਦੋ ਬਾਈਕ ਵਾਲੇ ਆਏ, ਉਹ ਬੈਗ ਉਸ ਤਰ੍ਹਾਂ ਉਸ ਤਰ੍ਹਾਂ ਚੱਕ ਕੇ ਉਸ ਤਰ੍ਹਾਂ ਹੀ ਭੱਜ ਗਏ।
ਕਿੰਨੇ ਪੈਸੇ ਸਰ?
ਉਹ ਦਸ ਲੱਖ ਰੁਪਏ ਦਾ ਸਰ।
ਹੋਰ ਕੋਈ
ਸਰ, ਕੋਈ ਦੱਸਿਆ ਜੀ ਉਹਨਾਂ ਨੇ ਕਿ ਕਿਸ ਵਾਸਤੇ ਕਢਾਏ ਸੀਗੇ ਜੀ ਪੈਸੇ, ਕੀ ਕਰਨਾ ਸੀਗਾ ਜੀ?
ਅੱਜ ਤਫਤੀਸ਼ ਜਾਰੀ ਹੈ ਜਿਹਦੇ ਪਤਾ ਕਰਾਂਗੇ ਸਾਰਾ।
ਰਿਪੋਰਟ ਦਰਜ ਕਰਾ ਗਏ ਸਰ?
ਹਾਂਜੀ ਹਾਂਜੀ।
ਕਿੱਥੋਂ ਦੇ ਰਹਿਣੇ ਵਾਲੇ ਸਰ?
ਆਂਦੇ ਨੇ ਹੇੜਾ ਪਿੰਡ ਦੇ ਜੀ।
ਮਾਲਕ ਦੀ ਮੈਂ ਸਰ ਕਿ ਕੋਈ ਹੋਰ?
ਹਾਂਜੀ, ਹਸਬੈਂਡ ਵਾਈਫ।
ਹੁਣ ਪੁਲਿਸ ਕੀ ਕਾਰਵਾਈ ਕਰੇ ਸਰ?
ਤਫਤੀਸ਼ ਜਾਰੀ ਹੈ ਜੀ, ਐਫ ਆਈ ਆਰ ਦਰਜ ਕਰਕੇ ਆਪਾਂ ਛਾਣਬੀਣ ਕਰ ਰਹੇ ਹਾਂ ਜੀ ਅੱਗੇ ਤੱਕ।
ਸਰ, ਉਹਨਾਂ ਨੇ ਦੱਸਿਆ ਨਹੀਂ ਕੋਈ ਵਿਆਹ ਵਗੈਰਾ ਸੀ ਜਾਂ ਕਿ ਕਾਹਦੇ ਵਾਸਤੇ ਮਤਲਬ ਚਾਹੀਦੇ ਸੀ ਜੀ ਪੈਸੇ?
ਉਹ ਕਹਿੰਦੇ ਸੀ ਵਿਆਹ ਵਾਸਤੇ ਸੀ ਜੀ ਕਹਿੰਦੇ ਜ਼ਮੀਨ।
ਇਹ ਸਰ ਰੇਕੀ ਬੈਂਕ ਤੋਂ ਹੀ ਹੋਈ ਹੈ ਜੀ, ਇਸ ਤਰ੍ਹਾਂ ਬੈਂਕ ਤੋਂ ਲੈ ਕੇ?
ਇਸ ਬਾਰੇ ਤਫਤੀਸ਼ ਜਾਰੀ ਹੈ ਜੀ, ਜੇ ਬਾਕੀ ਬਾਤ ਦੇਖਦੇ ਹਾਂ ਕੀ ਹੈ। ਠੀਕ ਹੈ।
ਤੁਸੀਂ ਤਾਂ ਫਿਰ ਜਾਣਕਾਰੀ ਦਿਓ ਸਰ।
ਕੇਂਦਰਾ ਬੈਂਕ ਤੋਂ ਉਹਨਾਂ ਦਾ ਅਹ ਉਹਨਾਂ ਨੇ ਦਸ ਲੱਖ ਰੁਪਏ ਕੈਸ਼ ਕਢਾਇਆ ਸੀ। ਕੈਸ਼ ਕਢਾ ਕੇ ਉਹਨਾਂ ਨੇ ਮੋਟਰਸਾਈਕਲ ਦੇ ਅੱਗੇ ਟੈਂਕੀ ਦੇ ਬੈਗ ਰੱਖ ਲਿਆ।
ਜੀ।
ਪ੍ਰੋਪਰ ਫੜਿਆ ਹੋਇਆ ਨਹੀਂ ਸੀ। ਪਿੱਛੋਂ ਦੋ ਬਾਈਕ ਵਾਲੇ ਆਏ, ਉਹ ਬੈਗ ਉਸ ਤਰ੍ਹਾਂ ਉਸ ਤਰ੍ਹਾਂ ਚੱਕ ਕੇ ਉਸ ਤਰ੍ਹਾਂ ਹੀ ਭੱਜ ਗਏ।
ਕਿੰਨੇ ਪੈਸੇ ਸਰ?
ਉਹ ਦਸ ਲੱਖ ਰੁਪਏ ਦਾ ਸਰ।
ਹੋਰ ਕੋਈ
ਸਰ, ਕੋਈ ਦੱਸਿਆ ਜੀ ਉਹਨਾਂ ਨੇ ਕਿ ਕਿਸ ਵਾਸਤੇ ਕਢਾਏ ਸੀਗੇ ਜੀ ਪੈਸੇ, ਕੀ ਕਰਨਾ ਸੀਗਾ ਜੀ?
ਅੱਜ ਤਫਤੀਸ਼ ਜਾਰੀ ਹੈ ਜਿਹਦੇ ਪਤਾ ਕਰਾਂਗੇ ਸਾਰਾ।
ਰਿਪੋਰਟ ਦਰਜ ਕਰਾ ਗਏ ਸਰ?
ਹਾਂਜੀ ਹਾਂਜੀ।
ਕਿੱਥੋਂ ਦੇ ਰਹਿਣੇ ਵਾਲੇ ਸਰ?
ਆਂਦੇ ਨੇ ਹੇੜਾ ਪਿੰਡ ਦੇ ਜੀ।
ਮਾਲਕ ਦੀ ਮੈਂ ਸਰ ਕਿ ਕੋਈ ਹੋਰ?
ਹਾਂਜੀ, ਹਸਬੰਡ ਵਾਈਫ।
ਹੁਣ ਪੁਲਿਸ ਕੀ ਕਾਰਵਾਈ ਕਰੇ ਸਰ?
ਤਫਤੀਸ਼ ਜਾਰੀ ਹੈ ਜੀ, ਐਫ ਆਈ ਆਰ ਦਰਜ ਕਰਕੇ ਆਪਾਂ ਛਾਣਬੀਣ ਕਰ ਰਹੇ ਹਾਂ ਜੀ ਅੱਗੇ ਤੱਕ।
ਸਰ, ਉਹਨਾਂ ਨੇ ਦੱਸਿਆ ਨਹੀਂ ਕੋਈ ਵਿਆਹ ਵਗੈਰਾ ਸੀ ਜਾਂ ਕਿ ਕਾਹਦੇ ਵਾਸਤੇ ਮਤਲਬ ਚਾਹੀਦੇ ਸੀ ਨਾਲ ਡੀਲ ਪੈਸੇ?
ਉਹ ਕਹਿੰਦੇ ਸੀ ਵਿਆਹ ਵਾਸਤੇ ਸੀ ਜੀ ਕਹਿੰਦੇ।
ਇਹ ਸਰ ਰੇਕੀ ਬੈਂਕ ਤੋਂ ਹੀ ਹੋਈ ਹੈ ਜੀ, ਇਸ ਤਰ੍ਹਾਂ ਬੈਂਕ ਤੋਂ ਲੈ ਕੇ?
ਜ਼ਮੀਨ। ਇਸ ਬਾਰੇ ਤਫਤੀਸ਼ ਜਾਰੀ ਹੈ ਜੀ, ਜੇ ਬਾਕੀ ਬਾਤ ਦੇਖਦੇ ਹਾਂ ਕੀ ਹੈ। ਠੀਕ।